ਲੈ ਮੈਂ ਵੀ ਤੇਰੇ ਨਾਲ ਕਰਵਾਉਣੀ ਆ।
ਨਹੀਂ ਨਹੀਂ, ਤੁਸੀਂ ਨਾ ਰਹਿਣ ਦਿਓ, ਮੈਂ ਆਪੇ ਕਰ ਲਾਂਗੀ। ਤੁਸੀਂ ਪਹਿਲੇ ਪਹਿਲੇ ਦਿਨ ਸਕੂਲ ਜਾਣਾ ਵਾ ਤੇ ਉੱਥੇ ਤੁਹਾਡੇ ਹੱਥਾਂ 'ਚ ਸਮੈਲ ਆਈ।
ਤੇ ਕਮ ਸੇ ਕਮ ਬੰਦਾ ਜਿਹੜਾ ਟਾਈਮ ਟੇਬਲ ਤੇ ਜਾਣਾ ਚਾਹੀਦਾ ਵਾ। ਵੇਖੋ, ਜਿਹੜਾ ਫਸਟ ਇੰਪ੍ਰੈਸ਼ਨ ਤੇ ਲਾਸਟ ਇੰਪ੍ਰੈਸ਼ਨ।
ਨਹੀਂ, ਤੂੰ ਹੁਣ ਭੂਆ ਦੇ ਮੁੰਡੇ ਨੂੰ ਉਧਰ ਨੂੰ ਖੜਨਾ ਕਿ ਉਹ ਆਪਣਾ ਕੰਮ ਕਰੂਗਾ? ਉਹ ਆਪਣੀ ਤਿਆਰੀ ਤੂਰੀ ਕਰਨ ਡਿਆ, ਚੁੱਪ ਕਰਕੇ ਤੇ ਕੱਲਾ ਜਾ।
ਜਦੋਂ ਨਵ ਨੂੰ ਡੱਬਾ ਲੈ ਕੇ ਦਓਗੇ ਨਾ, ਤਾਂ ਆਪਣੇ ਵਾਸਤੇ ਵੀ ਕੁਝ ਖਾਣ ਲਈ ਲੈ ਆਇਓ।
ਲੈ, ਤੂੰ ਨਿਆਣਿਆਂ ਨੂੰ ਫਰਮਾਇਸ਼ਾਂ ਹਾਜ਼ਰ ਹੀ ਰੱਖਿਆ ਕਰ।
ਕੋਈ ਗੱਲ ਨਹੀਂ।
ਕੀ ਖਾਣਾ ਵਾ?
ਲੈ ਦਾਂਗੇ ਜੋ ਵੀ ਖਾਣਾ ਦੱਸ ਦੋ।
ਨਵ ਨੂੰ ਪਤਾ ਵਾ ਜੋ ਮੈਂ ਖਾਣਾ, ਲੈ ਆਵੇਗੀ ਆਪੇ।
ਚਲੋ ਠੀਕ ਹੈ, ਮੈਂ ਹੀ ਲੈ ਆਵਾਂਗੀ।
ਠੀਕ ਹੈ ਨਵ, ਤੂੰ ਆਪੇ ਦੱਸ
ਮੈਨੂੰ ਉਡੀਕਦੇ ਰਹੋ, ਮੈਂ ਜਦੋਂ ਆਉਂਗੀ ਉਦੋਂ ਹੀ ਲੈ ਕੇ ਆਵਾਂਗੀ।
ਇੱਕ ਮਿੰਟ ਖਲੋ ਜਾ ਨਾਲ, ਗੱਲ ਸੁਣ ਮੇਰੀ।
ਵੀ ਹੁਣ ਪਤਾ ਨਹੀਂ ਤਾਈ ਨੇ ਕੀ ਕਹਿਣਾ ਹੋਊਗਾ।
ਨਵ, ਤੂੰ ਡਰਨਾ, ਕੁਝ ਨਹੀਂ ਆਂਦੀ ਹੈਗੀ।
ਕੁਝ ਨਹੀਂ ਕਹਿੰਦੀ ਮੈਂ ਤੈਨੂੰ, ਪਰ ਇਹ ਆ ਵੀ ਤੈਨੂੰ ਇੰਨਾ ਤਾਂ ਹੋਣਾ ਚਾਹੀਦਾ ਕਿ ਚੱਲ ਮੈਂ ਆਪਣੀ ਤਾਈ ਨੂੰ ਮਿਲ ਜਾ।
ਲੈ ਤਾਈ ਜੀ, ਇਹ ਕਿਹੜੀ ਗੱਲ ਹੈ? ਸਤਿ ਸ਼੍ਰੀ ਅਕਾਲ ਤਾਈ ਜੀ।
ਸਤਿ ਸ੍ਰੀ ਅਕਾਲ। ਤੇ ਹੁਣ ਵੇਖ, ਮੇਰੀ ਗੱਲ ਸੁਣ ਪੁੱਤ, ਸਿਆਣੇ ਸਮਝਾਉਂਦੇ ਹੁੰਦੇ ਆ।
ਹਾਂਜੀ, ਦੱਸੋ।
ਹੁਣ ਤੂੰ ਆਪਣਾ ਕੰਮ ਜਿਹੜਾ ਇਮਾਨਦਾਰੀ ਨਾਲ ਕਰਨਾ।
ਕੋਈ ਗੱਲ ਨਹੀਂ।
ਵਧੀਆ ਤਰੀਕੇ ਨਾਲ ਬੱਚਿਆਂ ਨੂੰ ਪੜਾਉਣਾ ਵਾ, ਤੇ ਇਹ ਆ ਵੀ ਕਿਸੇ ਗੱਲੋਂ ਲਾਮਾ ਨਾ ਆਵੇ।
ਨਹੀਂ ਨਹੀਂ ਤਾਈ ਜੀ, ਕੋਈ ਲਾਮਾ ਨਹੀਂ ਆਉਂਦਾ ਤੁਹਾਨੂੰ।
ਹਾਂ, ਤੇ ਉਹ ਤਰ੍ਹਾਂ ਲੱਗਣਾ ਤੇ ਗੁੱਸਾ ਹੀ ਆ, ਇਹਨਾਂ ਨੂੰ ਵੀ ਦੋਵਾਂ ਨੂੰ ਲੱਗਣਾ ਵਾ।
ਵਧੀਆ
ਪਰ ਮੇਰੀ ਇੱਕ ਗੱਲ ਸੁਣ ਲੈ, ਸਿੱਧੀ ਜਾਣਾ ਆਪਣੇ ਕੰਮ ਤੇ ਤੇ ਸਿੱਧੇ ਆਪਣੇ ਘਰ ਆਉਣਾ।
ਕੋਈ ਗੱਲ ਨਹੀਂ, ਠੀਕ ਹੈ, ਇਹਦੇ ਵਿੱਚ ਗੁੱਸੇ ਵਾਲੀ ਕਿਹੜੀ ਗੱਲ?
ਮੰਮੀ, ਆਹ ਗੱਲ ਕਹਿਣ ਵਾਲੀ ਆ ਉਹ ਗੱਲ? ਉਹ ਪਹਿਲੇ ਦਿਨ ਚੱਲੀ ਆ ਤੇ ਤੁਸੀਂ ਡਹਿ ਪਏ ਹੋ ਗੱਲਾਂ ਕਰਨ।
ਭਾਬੀ ਜੀ, ਕੋਈ ਗੱਲ ਨਹੀਂ, ਫੇਰ ਕੀ ਆ?
ਤੇ ਮੈਂ ਸਮਝਾਇਆ ਹੀ ਆ, ਆਪਣੇ ਧੀ ਪੁੱਤ ਨੂੰ ਸਮਝਾ ਨਹੀਂ ਲਈਦਾ?
ਉਹਨਾਂ ਨੇ ਕਿਹੜੀ ਕੋਈ ਮਾੜੀ ਗੱਲ ਕਹੀ ਆ?
ਉਹ ਗੁਰਲੀਨ, ਮੰਮੀ ਜੋ ਕਹਿਣ ਡੇ ਬਿਲਕੁਲ ਸਹੀ ਕਹਿਣ ਡੇ ਆ। ਸਿਆਣੇ ਜਿਹੜੇ ਆ ਗੱਲ ਚੰਗੀ ਸਮਝਾਉਂਦੇ ਆ। ਉਹਨਾਂ ਦੇ ਕਹਿਣ ਤੋਂ ਭਾਵ ਵੀ ਰੋਜ਼ ਹੁਣ ਇਹਨਾਂ ਨੇ ਅਪ ਡਾਊਨ ਕਰਿਆ ਕਰਨਾ ਨਵਦੀਪ ਨੇ, ਤੇ ਉਹਨੂੰ ਇਹ ਆ ਵੀ ਪਤਾ ਹੋਣਾ ਚਾਹੀਦਾ ਵੀ ਮੈਂ ਕਿੱਦਾਂ ਜਾਣਾ, ਕਿੱਦਾਂ ਆਉਣਾ। ਕੋਈ ਮਾੜੀ ਗੱਲ ਨਹੀਂ ਉਹਨਾਂ ਨੇ ਕਹੀ ਹੈਗੀ।
ਚਲੋ ਠੀਕ ਆ, ਮੈਂ ਕਦੋਂ ਕਿਹਾ ਮਾੜੀ ਕਹੀ ਹੈ?
ਤੇ ਨਾਲੇ ਸਾਡੀ ਨਾ ਭੈਣ ਜਿਹੜੀ ਉਹ ਸਿਆਣੀ ਆ, ਉਹਨੂੰ ਸਾਰਾ ਪਤਾ ਵਾ, ਪਰ ਫਿਰ ਵੀ ਜਿਹੜਾ ਵਾ ਚੰਗੀ ਗੱਲ ਆ ਮੰਮੀ ਜੀ ਤੁਸੀਂ ਆ ਗੱਲ ਕਹਿਤੀ।
ਚੱਲ ਨਾ ਵੀ ਪਹਿਲੇ ਦਿਨ ਚੱਲੀ ਆ ਤੂੰ, ਸਗਨ ਹੁੰਦਾ, ਕੁਛ ਮਿੱਠਾ ਮੁੱਠਾ ਖਾਦਾ ਹੀ?
ਹਾਂਜੀ ਤਾਈ ਜੀ, ਦਹੀਂ ਖਾਦਾ ਸੀ।
ਚੱਲ ਠੀਕ ਆ।
ਸੱਚ ਨਾ ਮੈਨੂੰ ਚੇਤਾ ਆ ਗਿਆ ਵਾ, ਸਮਨ ਤਾਂ ਹਜੇ ਸਬਜ਼ੀ ਕੱਟਣ ਦੀ ਤੇ ਮੈਨੂੰ ਲੱਗਦਾ ਤੂੰ ਰੋਟੀ ਨਹੀਂ ਖਾਧੀ, ਤਾਂ ਆ ਜਾ ਪਹਿਲਾਂ ਰੋਟੀ ਖਾ ਲਾ।
ਨਹੀਂ ਨਹੀਂ ਭਾਬੀ ਜੀ, ਰੋਟੀ ਮੈਂ ਖਾ ਲਈ ਆ। ਉਹ ਤੇ ਸ਼ਾਮਾਂ ਦੀ ਸਬਜ਼ੀ ਦੀ ਤਿਆਰੀ ਕਰਨ ਦੀ, ਉਹ ਕਹਿੰਦੀ ਕਿ ਮੈਂ ਕਾਲਜ ਲੇਟ ਜਾਣਾ ਵਾ ਤੇ ਚਲ ਮੈਂ ਸਬਜ਼ੀ ਬਣਾਈ ਜਾਨੀ, ਆਣ ਕੇ ਕਿੱਥੇ ਲੱਗੀਆਂ ਰਵਾਂਗੀਆਂ।
ਐਵੇਂ ਝੂਠ ਨਾ ਕਰ।
ਨਹੀਂ ਨਹੀਂ, ਸੱਚੀ ਖਾ ਲਈ ਆ, ਫੁਲਕਾ ਹੀ ਖਾ ਲਿਆ ਵਾ।
ਚੱਲ ਹੁਣ ਉਹਨਾਂ ਨੂੰ ਜਾਣ ਦੇ ਫਿਰ, ਲੇਟ ਹੁਣ ਟਾਈਮ ਬੜਾ ਹੋ ਗਿਆ ਵਾ।
ਮੰਮੀ ਗੱਲ ਸੁਣੋ।
ਆਹੋ।
ਬਾਕੀ ਗੱਲਾਂ ਹੁਣ ਬਾਅਦ ਚ ਕਰਿਓ, ਕਿਉਂਕਿ ਮੰਨ ਲਓ ਇਹਨੇ ਵੀ ਪਹਿਲੇ ਦਿਨ ਜਾਣਾ ਤੇ ਮੈਂ ਵੀ ਅੱਜ ਦੋ ਕੰਮ ਕਰਕੇ ਆਉਣੇ ਨੇ, ਤੇ ਉਤੋਂ ਟਾਈਮ ਵੇਖ ਲਓ ਕੀ ਹੋ ਗਿਆ, ਘਰੋਂ ਨਿਕਲ ਲੱਗੇ।
ਆ ਨਹੀਂ, ਜਾਓ।
ਚਲੋ ਚੱਲੀਏ ਆਪਾਂ।
ਚਲੋ ਹਾਂਜੀ।
ਕਿਉਂਕਿ ਮੈਂ ਨਹੀਂ ਚਾਹੁੰਦਾ ਹੈਗਾ ਵੀ ਜੇ ਕਰਕੇ ਆਪਾਂ ਤੂੰ ਲੇਟ ਹੋਵੇਂ।
ਹਾਂਜੀ, ਚਲੋ ਆ।
ਏਦਾਂ ਕਰਨੀ ਆ, ਪਹਿਲਾਂ ਰੋਟੀ ਦਾ ਕਰ ਲੈਣੀ ਆ, ਫੇਰ ਝਾੜੂ ਪੋਚਾ ਕਰਨੀ ਆ।
ਗੁਰਲੀਨ, ਇੱਧਰ ਆ ਹਾਂ ਜਰਾ ਕੁ।
ਹਾਂਜੀ ਅੰਮੀ, ਦੱਸੋ।
ਸਾਰਾ ਕੰਮ ਘਰ ਦਾ ਕਰਨ ਵਾਲਾ ਪਿਆ ਤੇ ਤੂੰ ਚੁੱਪ ਕਰਕੇ ਉਧਰ ਨਿਕਲ ਗਈ ਹੈ। ਇੱਥੇ ਤੈਨੂੰ ਕੰਮ ਕਰਨਾ ਪਵੇ ਤੇ ਤੈਨੂੰ ਥਕੇਵਾਂ ਹੋ ਜਾਂਦਾ, ਤੈਨੂੰ ਰੈਸਟ ਚਾਹੀਦੀ ਆ। ਉਧਰ ਨਹੀਂ ਭੱਜੇ ਜਾਂਦੀ ਨੂੰ ਕੋਈ ਉੱਚੇ ਨੀਵੇਂ ਥਾਂ ਦਾ ਤੈਨੂੰ ਡਰ ਹੈਗਾ?
ਹਾਏ ਹਾਏ ਮੰਮੀ, ਨਵ ਨੇ ਅੱਜ ਪਹਿਲੇ ਦਿਨ ਜਾਣਾ ਸੀ ਤੇ ਮੈਂ ਕਿਹਾ ਚੱਲ ਲਵ ਚੱਲੇ ਆ ਤੇ ਲੈ ਜਾਣਗੇ, ਕਿੱਥੇ ਬੱਸਾਂ 'ਚ ਧੱਕੇ ਖਾਂਦੀ ਰਹੇਗੀ। ਮੈਂ ਤੇ ਤਾਂ ਗਈ ਹਾਂ ਤੇ ਨਾਲੇ ਤੁਹਾਨੂੰ ਪਤਾ ਚਾਚਾ ਜੀ ਤੇ ਭੂਆ ਹੁਣਾਂ ਕੋ ਗਏ ਨੇ।
ਆਹੋ ਤੇ ਕੋਈ ਗੱਲ ਨਹੀਂ, ਉਹ ਹੈਗੀਆਂ ਵਾ ਦੋਵੇਂ ਜਾਣੀਆਂ ਆਪੇ। ਉਹ ਨਹੀਂ ਆ ਸਕਦੀ ਕਿ ਭਰਾ ਮੈਨੂੰ ਨਾਲ ਲੈ ਜਾ ਤੂੰ?
ਮੰਮੀ, ਉਹਨੂੰ ਕੀ ਪਤਾ ਸੀ ਕਿ ਲਵ ਚੱਲਿਆ ਸੀ।
ਤੂੰ ਉਹਨਾਂ ਦੀ ਨਾ ਹੇਜਲੀ, ਤੂੰ ਉਹਨਾਂ ਦੀ ਹੇਜਲੀ ਘੱਟ ਹੀ ਬਣਿਆ ਕਰ। ਮੈਂ ਵੇਖੋ ਜਿੱਦਣ ਤੇਰੇ ਹੱਥ ਤੇ ਉਹ ਤਨਖਾਹ ਲਿਆ ਕੇ ਰੱਖਦੀ ਹੈ।
ਮੰਮੀ, ਤੁਹਾਨੂੰ ਤਾਂ ਬਸ ਆਹੋ ਹੀ ਦੁੱਖ ਖਾ ਚੱਲਿਆ ਵਾ ਤੇ ਤੈਨੂੰ ਉਹਨੇ ਤਨਖਾਹ ਲਿਆ ਕੇ ਦੇਣੀ ਆ, ਮੈਨੂੰ ਨਾਮ ਹੀ ਲਿਆ ਕੇ ਦੇ ਹਾਂ, ਆਉਣੀ ਤੇ ਘਰ ਵਿੱਚ ਹੀ ਆ ਨਾ।
ਹਾਂ, ਤੇਰੇ ਘਰ ਚ ਆਉਣੀ ਹੈ।
ਮੰਮੀ ਜੀ, ਉਹ ਕਿਹੜਾ ਓਪਰਾ ਘਰ ਵਾ, ਉਹ ਵੀ ਸਾਡਾ ਹੀ ਘਰ ਆ।
ਪਤਾ ਮੈਨੂੰ ਜਿੰਨਾ ਕੋ ਆਪਣਾ ਘਰ ਵਾ। ਇਹ ਕਹਿਣ ਦੀਆਂ ਹੀ ਗੱਲਾਂ ਹੁੰਦੀਆਂ ਕਿ ਚਾਚੇ ਤਾਏ ਆਪਣੇ ਹੁੰਦੇ ਆ, ਕੋਈ ਨਹੀਂ ਕਿਸੇ ਦਾ ਬਣਦਾ।
ਮੰਮੀ, ਤੁਸੀਂ ਬਣਾ ਕੇ ਤੇ ਵੇਖੋ, ਬਣ ਜਾਣਗੇ। ਤੁਸੀਂ ਨੀ ਬਣਾ ਕੇ ਵੇਂਦੇ ਹੈਗੇ। ਇੰਨਾ ਤੇ ਚਾਚਾ ਜੀ ਕਰਦੇ ਆ, ਕਿਤੇ ਪੁੱਤ ਪੁੱਤ ਕਹਿੰਦੇ ਰਹਿੰਦੇ ਆ ਮੈਨੂੰ, ਉਹਨਾਂ ਦਾ ਮੂੰਹ ਥੱਕਦਾ ਵਾ। ਪਰ ਤੁਸੀਂ ਨਾ ਕੋਈ ਤੇ ਕੋਈ ਗੱਲ ਆਉਣਾ ਮੈਨੂੰ ਡਹਿ ਪੈਂਦੇ ਆ ਵੀ ਕਦੀ ਉਧਰ ਨਹੀਂ ਜਾਣਾ ਹੈਗਾ, ਜੇ ਉਹ ਇੱਧਰ ਆਉਂਦੀਆਂ ਤੁਸੀਂ ਇੱਧਰ ਨਹੀਂ ਆਉਣਾ ਹੈਗਾ। ਤੇ ਫਿਰ ਤੁਸੀਂ ਮੈਨੂੰ ਦੱਸੋ ਵੀ ਮੈਂ ਕੀ ਆ, ਘਰ ਵਿੱਚ ਜੇਲ੍ਹ ਵਾ ਵੀ ਮੈਨੂੰ ਮੈਂ ਕਿਤੇ ਆਉਣਾ ਜਾਣਾ ਵੀ ਨਹੀਂ ਆ?
ਆ ਤੁਹਾਨੂੰ ਪੁੱਤ ਪੁੱਤ ਬਣਾ ਕੇ ਆਪਣੇ ਵੱਲ ਖਿੱਚਦੇ ਆ ਨਾ।
ਮੰਮੀ, ਸਾਡੇ ਕੋ ਕੀ ਲੈ ਲੈਣਾ, ਵਾਹਿਗੁਰੂ ਦਾ ਦਿੱਤਾ ਸਭ ਕੁਝ ਆ ਉਹਨਾਂ ਕੋ।
ਚੱਲ ਠੀਕ ਹੈ, ਜਾ ਜਾ ਕੇ ਤੇ ਕੰਮ ਕਰ ਲੈ। ਹੁਣ ਮੇਰੇ ਨਾਲ ਆਡਾ ਲਾ ਕੇ ਬਹਿ ਗਈ।
ਮੰਮੀ, ਤੁਸੀਂ ਆਪੇ ਤੇ ਮੈਨੂੰ ਆਵਾਜ਼ ਮਾਰੀ ਸੀ, ਮੈਂ ਤਾਂ ਰਸੋਈ ਵੱਲ ਨੂੰ ਚੱਲੀ ਹਾਂ।
ਤੇ ਚੱਲ ਜਾ ਫਿਰ, ਆਟਾ ਮੈਂ ਗੁੰਨ ਦਿੱਤਾ ਈ ਤੇ ਹੁਣ ਫੁਲਕੇ ਲਾ ਲਾ। ਤੈਨੂੰ ਚੰਗਾ ਭਲਾ ਪਤਾ ਤੇ ਹੈਗਾ ਕਿ ਮੈਂ ਰੋਟੀ ਖਾ ਕੇ ਤੇ ਦਵਾਈ ਖਾਣੀ ਹੁੰਦੀ ਆ। ਉਹਨੂੰ ਤੇ ਬੜੀ ਸੁਲਾ ਮਾਰਨੀ ਕਿ ਆ ਜਾ ਰੋਟੀ ਖਾ ਕੇ ਚੱਲ ਜੀ।
ਮੰਮੀ, ਤੁਸੀਂ ਕਿੱਦਾਂ ਦਾ ਸੋਚਣ ਡੇ ਹੋ? ਉਹਨੂੰ ਮੈਂ ਵਿਚਾਰੀ ਨੂੰ ਕਿਹਾ ਸੀ, ਉਹ ਕਿਹੜਾ ਖਾ ਗਈ ਸੀ। ਮੈਂ ਇਹ ਕਹਿਣ ਡਈ ਵੀ ਕੀ ਪਤਾ ਵਿਚਾਰੀ ਹਜੇ ਡਈ ਸਮਣ ਸਬਜ਼ੀ ਕੱਟਣ ਤੇ ਹਜੇ ਰੋਟੀ ਬਣਾਈ ਕਿ ਨਹੀਂ ਉਹਨੇ, ਤੇ ਤਾਂ ਮੈਂ ਕਿਹਾ ਚੱਲ ਖਾ ਜਾਏਗੀ ਦੋ ਫੁਲਕੇ ਹੀ।
ਉਹ ਬਥੇਰੀਆਂ ਸਿਆਣੀਆਂ, ਉਹਨਾਂ ਨੇ ਸਵੇਰੇ ਉੱਠ ਕੇ ਪਕਾ ਲੀਆਂ ਹੋਣੀਆਂ ਰੋਟੀਆਂ, ਉਹਨਾਂ ਨੂੰ ਪਤਾ ਕਿ ਜਾਣਾ ਸੀ।
ਚਲੋ ਠੀਕ ਹੈ ਮੰਮੀ, ਮੈਂ ਰੋਟੀ ਲਾਉਣੀ ਆ ਤੇ ਖਾ ਲਓ ਤੇ ਦਵਾਈ ਖਾ ਲਓ।
ਹਾਂ ਚੱਲ ਠੀਕ ਆ, ਤੇ ਹੁਣ ਬਹੁਤਾ ਭੱਜ ਭੱਜ ਉਧਰ ਨਾ ਜਾਇਆ ਕਰ, ਇੱਧਰ ਪੌੜੀਆਂ ਚੜ੍ਹ, ਇੱਧਰ ਨੂੰ ਉੱਤਰ, ਇੱਧਰ ਨੂੰ ਉੱਤਰ। ਡਾਕਟਰ ਨੇ ਚੰਗੀ ਭਲੀ ਤੈਨੂੰ ਰੈਸਟ ਦੱਸੀ ਆ।
ਆ ਲੈ ਫੜ ਪਾਣੀ।
ਲਿਆਓ।
ਤੇ ਲਿਆਵਾਂ ਰੋਟੀ ਤੇਰੇ ਵਾਸਤੇ?
ਰੋਟੀ ਤੇ ਨਹੀਂ ਮੈਂ ਖਾਣੀ। ਤੇ ਤੁਸੀਂ ਕਿੰਨੇ ਕੁ ਵਜੇ ਆ ਗਏ ਸੀ?
ਮੈਂ ਆ ਗਈ ਹਾਂ 3 ਕੁ ਵਜੇ।
ਅੱਛਾ,
ਛੁੱਟੀ ਤੇ ਉਦਾਂ ਸਮਝ ਵੈਸੇ 2 ਕੁ ਵਜੇ ਹੋ ਗਈ ਸੀ, ਪਰ ਬੱਸ ਉਡੀਕਦਿਆਂ ਹੀ ਨਾ ਕਿੰਨੀ ਲੇਟ ਹੋ ਗਈ, ਨਹੀਂ ਤੇ ਮੈਂ 2:30 ਵਜੇ ਹੀ ਘਰ ਆ ਜਾਣੀ ਸੀ।
ਤੁਹਾਨੂੰ ਮੈਂ ਕਿਹਾ ਸੀ ਨਾ ਕਿ ਸਕੂਟਰੀ ਦੀ ਜਾਂਚ ਸਿੱਖ ਲਓ, ਉਹ ਤੁਸੀਂ ਸਿੱਖਦੇ ਨਹੀਂ ਹੋ। ਵੇਲੋ ਮੈਂ ਹੁਣ ਐਕਟਿਵਾ ਤੇ ਗਈ ਹਾਂ ਤੇ ਝੱਟ ਹੀ ਆ ਗਈ ਹਾਂ।
ਸਮਣ, ਮੈਨੂੰ ਬੜਾ ਡਰ ਲੱਗਦਾ ਵਾ ਤੇ ਨਾਲੇ ਮੇਰੇ ਤੋਂ ਨਹੀਂ ਸਿੱਖੀ ਜਾਣੀ। ਗਲੀਓਂ ਕੋਈ ਚੀਜ਼ ਆਉਂਦੀ ਹੋਏ ਨਾ, ਮੈਨੂੰ ਤੇ ਪਹਿਲਾਂ ਹੀ ਡਰ ਲੱਗਣ ਲੱਗ ਪੈਂਦਾ ਵੀ ਸਿੱਧੀ ਹੁਣੀ ਮੇਰੇ ਹੀ ਵਿੱਚ ਵੱਜਣੀ ਆਣ ਕੇ।
ਤੁਹਾਨੂੰ ਨਾ ਹੁਣ ਸਿੱਖਣੀ ਪੈਣੀ ਆ ਤੇ ਤੁਸੀਂ ਰੋਜ਼-ਰੋਜ਼ ਕੌਣ ਤੁਹਾਨੂੰ ਛੱਡ ਕੇ ਆਇਆ ਕਰੂ ਤੇ ਕੌਣ ਲੈ ਕੇ ਆਇਆ ਕਰੂ? ਬੱਸਾਂ ਦਾ ਕੋਈ ਟਾਈਮ ਨਹੀਂ ਆ।
ਕੋਈ ਗੱਲ ਨਹੀਂ, ਅੱਗੇ ਜਦੋਂ ਕਾਲਜ ਜਾਈਦਾ ਸੀ ਉਦੋਂ ਵੀ ਤੇ ਬੱਸੇ ਆਈ ਜਾਈਦਾ ਸੀ ਤੇ ਹੁਣ ਮੈਂ ਉੱਥੇ ਜਾਣ ਲੱਗ ਪਈ ਤੇ ਫਿਰ ਭਲਾ ਕਿੱਡੀ ਕੁ ਵੱਡੀ ਗੱਲ ਆ। ਐਡੀ ਨਹੀਂ ਕੋਈ ਗੱਲ ਹੈਗੀ, ਨਾਲੇ ਤੈਨੂੰ ਪਤਾ ਆਪਾਂ ਗਿੱਝੇ ਆ, ਚੱਲ ਜਿਆ ਕਰਨਾ ਮੈਂ ਏਦਾਂ ਹੀ।
ਉਹ ਤੇ ਗਿੱਝੇ ਆ, ਪਰ ਫਿਰ ਵੀ ਕੋਈ ਵੀ ਤੁਹਾਡਾ ਸੈਮੀਨਾਰ ਆ ਸਕਦਾ ਸਕੂਲੋਂ, ਕੁਛ ਵੀ ਆ, ਤੁਹਾਨੂੰ ਜਾਣਾ ਪੈ ਸਕਦਾ ਵਾ, ਹਨੇਰਾ ਸਵੇਰਾ ਹੋ ਸਕਦਾ। ਆਪਣਾ ਸੰਦ ਹੋਵੇ ਤੇ ਬੰਦਾ ਟਾਈਮ ਨਾਲ ਘਰ ਆਉਂਦਾ ਵਾ।
ਕੋਈ ਗੱਲ ਨਹੀਂ, ਜਦੋਂ ਉਹ ਜਿਹਾ ਟਾਈਮ ਆਊਗਾ ਨਾ, ਉਦੋਂ ਦੀ ਉਦੋਂ ਵੇਖ ਲਾਂਗੇ। ਐਵੇਂ ਪਹਿਲਾਂ ਹੀ ਸੋਚ ਸੋਚ ਕੇ ਤੇ ਆਪਣਾ ਬੀਪੀ ਵਧਾ ਲਓ।
ਚਲੋ ਹੁਣ ਸਾਰੀਆਂ ਗੱਲਾਂ ਛੱਡੋ ਤੇ ਪਹਿਲਾਂ ਮੈਨੂੰ ਇਹ ਦੱਸੋ, ਤੁਹਾਡਾ ਪਹਿਲਾ ਦਿਨ ਕਿਵੇਂ ਦਾ ਰਿਹਾ ਸਕੂਲ 'ਚ?
ਬੜਾ ਹੀ ਵਧੀਆ ਰਿਹਾ ਸਮਣ। ਪਹਿਲਾਂ ਤਾਂ ਸਗੋਂ ਨਾ ਮੈਨੂੰ ਬੜਾ ਹੀ ਡਰ ਜਿਹਾ ਲੱਗੇ, ਫਿਰ ਮੈਂ ਨਾ ਵਾਹਿਗੁਰੂ ਦਾ ਨਾਮ ਲੈ ਕੇ ਸੋਚਿਆ ਵੀ ਰੋਜ਼ ਦਾ ਕੰਮ ਹੈ, ਕਿਹੜਾ ਹੁਣ ਇੱਕ ਦਿਨ ਦਾ ਕੰਮ ਆ ਇਹ ਕੀ। ਫਿਰ ਮਜ਼ਾ ਪਰ ਬੜਾ ਆਇਆ, ਬੱਚੇ ਵੀ ਸਾਰੇ ਚੰਗੇ ਸੀ।
ਸਟਾਫ ਕਿੱਦਾਂ ਦਾ ਸੀ?
ਸਟਾਫ ਵੀ ਵਧੀਆ ਵਾ। ਬੜਾ ਵਧੀਆ ਹੀ ਵੈਸੇ।
ਚੱਲ ਠੀਕ ਆ।
ਪਹਿਲਾਂ
ਇਹਦਾ ਮਤਲਬ ਤੁਹਾਡਾ ਦਿਲ ਲੱਗ ਜੂਗਾ ਹੁਣ ਉੱਥੇ।
ਲੈ ਦਿਲ ਤੇ ਲਾਉਣਾ ਹੀ ਪੈਣਾ ਵਾ। ਨਹੀਂ, ਬਹੁਤ ਵਧੀਆ ਹੀ ਹੈ ਕਿ ਤੈਨੂੰ ਪਤਾ ਉੱਥੇ ਕਿਹੜਾ ਫ੍ਰੀ ਟਾਈਮ ਮਿਲਦਾ ਵਾ ਤੇ ਸਾਰਾ ਦਿਨ ਤੇ ਇਦਾਂ ਹੀ ਲੰਘ ਜਾਂਦਾ ਵਾ।
ਹੂੰ ਹੂੰ ਨਾਲ ਡੈਡੀ ਦਾ ਫੋਨ ਆਇਆ ਸੀ ਜੇ?
ਆਇਆ ਤੇ ਨਹੀਂ ਸਮਣ, ਮੈਂ ਕੀਤਾ ਸੀ ਉਹਨਾਂ ਨੂੰ, ਪਰ ਉਹਨਾਂ ਨੇ ਚੁੱਕਿਆ ਨਹੀਂ ਆ। ਤੇ ਹੁਣ ਮੈਂ ਚੱਲ ਥੋੜਾ ਟਾਈਮ ਠਹਿਰ ਕੇ ਫੇਰ ਲਾਉਂਦੇ ਆ, ਅੱਵਲ ਤਾਂ ਉਹਨਾਂ ਨੇ ਆਪੇ ਵੇਖ ਕੇ ਲਾ ਦੇਣਾ ਵਾ, ਬਿਜ਼ੀ ਹੋਣੇ ਆ ਨਾ।
ਹਾਂ, ਇਹ ਤੇ ਗੱਲ ਹੈਗੀ ਆ, ਚਲ ਆਪੇ ਕਰ ਦੇਣਗੇ।
6:30 ਆ ਜਾਊਂਗਾ। ਲੈ ਵਿਸ਼ਵਾਸ ਨਹੀਂ ਆ। ਕਰਦਾ ਮੈਂ ਤੈਨੂੰ 1 ਮਿੰਟ ਬਾਅਦ ਕਰਦਾ। ਚੱਲ ਠੀਕ ਆ, ਓਕੇ। ਉਹ ਬੱਲੇ, ਕਿੱਦਾਂ ਵਿੰਦਰ?
ਲੈ। ਵਧੀਆ ਵਧੀਆ, ਤੂੰ ਸੁਣਾ?
ਬਸ ਕਿਰਪਾ ਮਾਲਕ ਦੀ।
ਮੈਂ ਵੇਖ ਕੇ ਨਾ ਦੂਰੋਂ ਹੀ, ਮੈਂ ਕਿਹਾ ਲੱਗਣ ਤੇ ਲਵ ਹੀ ਡਿਆ ਏ।
ਹਾਂ,
ਹੋਰ ਫਿਰ?
ਵਾਹ, ਵਧੀਆ ਵਧੀਆ। ਤੂੰ ਸੁਣਾ, ਆਂਟੀ ਦੇ ਹੋਣਾਂ ਦਾ ਕੀ ਹਾਲ ਚਾਲ ਆ?
ਵਧੀਆ ਵਧੀਆ। ਕਿੱਧਰ ਦੀ ਤਿਆਰੀ ਕੀਤੀ?
ਉਹ ਕੋਈ ਨਾ ਪੁੱਛ ਭਰਾ, ਤਿਆਰੀ ਕਾਹਦੀ, ਅੱਜ ਕੱਲ ਤੇ ਉਹ ਗੱਲ ਆ ਵੀ ਨੇਕੀ ਕਰ ਤੇ ਮੁੜ ਕੇ ਛਿੱਤਰ ਖਾ ਤੇ ਜਾਂ ਤਰਲੇ ਮਾਰ।
ਅੱਛਾ,
ਕੋਈ ਨੀ ਕਿ ਪੈਸੇ ਜੇ ਦਿੱਤੇ ਕਿ ਰਿਸ਼ਤੇਦਾਰ ਨੂੰ ਤੇ ਹੁਣ ਸਾਨੂੰ ਲੋੜ ਆ ਤੇ ਅਗਲਾ ਪੱਲਾ ਹੀ ਨਹੀਂ ਫੜਾਉਣ ਡਿਆ ਆ।
ਕੀ ਹੋ ਗਿਆ? ਅੱਛਾ ਅੱਛਾ,
ਤੇ ਅੱਜ ਵੀ ਗਏ ਆ ਤੇ ਬਸ ਇਹੋ ਹੀ ਫੇਰ ਤਰਲਾ ਮਿੰਨਤ ਕਰਕੇ ਪੂੰਛ ਹੀ ਛਡਾ ਲਈ ਆ।
ਵੇਖ ਲੈ ਜੇ ਲੋੜ ਆ ਤੇ ਦੱਸ ਦੇ ਭਰਾਵਾ, ਕੋਈ ਨੀ।
ਉਹ ਨਹੀਂ ਨਹੀਂ ਨਹੀਂ, ਛੱਡ ਤੂੰ, ਕੋਈ ਗੱਲ ਨਹੀਂ, ਇਹ ਤਾਂ ਘਰੇਲੂ ਮਸਲੇ ਚੱਲਦੇ ਰਹਿਣੇ ਆ।
ਲੈ,
ਉਹ ਤੂੰ ਸੁਣਾ ਕਿੱਦਾਂ, ਤੇ ਅੱਜ ਆਹ ਰੋਡ ਤੇ ਕਿੱਦਾਂ ਚੱਕਰ?
ਵਧੀਆ ਵਧੀਆ, ਠੀਕ ਠਾਕ। ਉਹ ਮੈਂ ਨਾ ਗਿਆ ਹਾਂ ਪਿੱਛੇ ਕਿਸੇ ਕੰਮ ਹੀ, ਤੇ ਉਹ ਤਾਂ ਸਗੋਂ ਮਿਲਿਆ ਨਹੀਂ ਅੱਗੋਂ ਮੈਨੂੰ, ਤੇ ਮੈਂ ਚੱਲ ਇੱਧਰ ਨੂੰ ਨਾ ਸ਼ਹਿਰ ਵੀ ਜਾਂਦਾ ਕੋਈ ਕੰਮ ਕਰ ਜਾਣਾ, ਇੱਕ ਦੋ ਹੈਗੇ ਸੀ।
ਅੱਛਾ ਠੀਕ ਆ। ਆਹੋ ਇਹ ਤੇ ਹੈ ਜੀ,
ਬਸ ਏਦਾਂ ਨਾ ਘਰੋਂ ਨਿਕਲੇ ਨਹੀਂ ਜਾਂਦਾ, ਘਰ ਹੋਵਾਂ ਤੇ ਘਰ ਦੇ ਕੰਮ, ਤੇ ਬਾਕੀ ਤੈਨੂੰ ਪਤਾ ਹੀ ਹੈ ਹੁਣ ਕੰਮ ਪੂਰਾ ਜੋਰਾਂ ਸ਼ੋਰਾਂ ਤੇ ਆ।
ਇਹ ਤੇ ਗੱਲ ਹੈ। ਜੋਰਾ ਸ਼ੋਰਾ ਨਾਲੇ ਉਦਾਂ ਵੀ ਰੁਝੇਵੇਂ ਏਦਾਂ ਦੇ ਆ।
ਹਾਂ ਬਿਲਕੁਲ।
ਤੇ ਇਹ ਆ ਵੀ ਸਗੋਂ ਮੰਮੀ ਕਹਿਣ ਡੇ ਵੀ ਪੈਸੇ ਉਹਦੇ ਵਾਪਸ ਕਰ ਛੱਡੀ ਉਦੋਂ ਦੇ।
ਤੇ
ਭਰਾ ਮੈਂ ਤੇ ਤੈਨੂੰ ਇੰਨੇ ਫੋਨ ਲਾਏ ਤੇ ਤੂੰ ਫੋਨ ਵੀ ਘੱਟ ਚੁੱਕਣਾ ਵਾ।
ਉਹ ਲਵ ਡਿਊਟੀ ਤੇ ਹੁੰਨਾ ਆ, ਤੇ ਬਸ ਏਦਾਂ ਨਾ ਟਾਈਮ ਹੀ ਨੀ ਲੱਗਦਾ, ਤੇ ਰਾਤ ਨੂੰ ਉਹਨਾਂ ਵੀ ਕਰਨਾ ਕਰਨਾ, ਫੇਰ ਏਦਾਂ ਹੀ ਬਸ ਹਾਂ, ਬਸ ਏਦਾਂ ਹੀ ਭਰਾਵਾ।
ਠੀਕ ਆ, ਬਿਜੀ ਹੋ ਗਿਆ ਨਾ ਹੁਣ। ਤੇ ਏਦਾਂ ਕਰ, ਹੁਣ ਮੈਨੂੰ ਮੇਰਾ ਭਰਾ ਨਾ ਦੱਸ ਵੀ ਕਿੰਨੇ ਆ ਤੇ ਆ ਫੜ ਪੈਸੇ।
ਉਹ ਕੋਈ ਨਹੀਂ ਯਾਰ, ਆ ਜਾਣਗੇ ਪੈਸੇ, ਭੱਜੇ ਨੇ ਕਿਤੇ।
ਉਹ ਯਾਰ ਫੇਰ ਨਹੀਂ, ਮੰਨ ਲਾ ਗੱਲ।
ਉਹ ਨਹੀਂ ਨਹੀਂ, ਆਵਾਂਗਾ ਮੈਂ ਕਿਸੇ ਦਿਨ ਘਰ ਤੇ ਫੇਰ ਲੈ ਜਾਵਾਂਗਾ, ਨਾਲੇ ਚਾਹ ਪੀਵਾਂਗੇ।
ਤੂੰ ਕਿੱਥੇ ਆਉਣਾ ਭਰਾਵਾ ਹੁਣ?
ਉਹ ਆਵਾਂਗਾ, ਆਉਣਾ ਕਿਉਂ ਨਹੀਂ?
ਤੂੰ ਤਾਂ ਈਦ ਦਾ ਚੰਦ ਹੋ ਗਿਆ, ਹੁਣ ਤੂੰ ਕਿੱਥੇ ਆਉਣਾ ਵਾ?
ਤੱਜੇ ਦੇ ਪੈਸੇ ਨਹੀਂ ਲੈਣ ਲੱਗਾ, ਘਰ ਆਵਾਂਗਾ, ਨਾਲੇ ਬਵਾਂ ਖਲੋਵਾਂਗੇ ਤੇ ਉਦੋਂ ਲੈ ਲਾਂਗੇ।
ਪੱਕਾ ਹੀ ਫਿਰ?
ਪੱਕਾ ਪੱਕਾ।
ਇਹ ਆ ਵੀ ਚੱਲ ਮੰਨਿਆ ਅੱਗੋਂ ਪਿੱਛੇ ਸੰਡੇ ਵਾਲੇ ਦਿਨ ਤੇ ਟਾਈਮ ਕੱਢ ਲਈ।
ਚੱਲ ਕੋਈ ਨਹੀਂ, ਆਵਾਂਗਾ ਜ਼ਰੂਰ।
ਤੇ ਆਂਟੀ ਨੂੰ ਨਾਲ ਲੈ ਆਈ।
ਪੱਕਾ ਕੇ।
ਹੋਰ ਸਭ ਸਿਹਤਾਂ ਕਾਇਮ ਆ ਨਾ?
ਹਾਂ ਹਾਂ, ਵਧੀਆ। ਚੱਲ ਠੀਕ ਆ, ਮੈਂ ਨਾ ਜ਼ਰੂਰੀ ਹੈ ਥੋੜਾ ਜਿਹਾ ਤੇ ਮੈਂ ਪਿੱਛੋਂ ਵੇਖ ਕੇ ਮੈਂ ਕਿਹਾ ਚੱਲ ਭਰਾ ਇਹਦੇ ਮਿਲ ਜਾਂਦੇ ਆ।
ਨੇ ਬੜਾ ਚੰਗਾ ਕੀਤਾ ਜੀ। ਮੈਂ ਕਹਿੰਦਾ ਚੱਲੀਏ ਪਿੰਡ ਨੂੰ ਆ ਗਏ ਹੁਣ।
ਬਾਹ ਬਾਹ, ਕੋਈ ਨਹੀਂ ਕੋਈ ਨਹੀਂ, ਬਸ ਚੱਲੀਏ।
ਚੱਲ ਠੀਕ ਆ ਫਿਰ ਓਕੇ।
ਚੱਲ ਠੀਕ ਆ, ਹਾਂ, ਜੇ ਕੋਈ ਲੋੜ ਹੈ ਕਿ ਦੱਸ ਦੀ ਮੇਰਾ ਭਰਾ।
ਕੋਈ ਗੱਲ ਨਹੀਂ ਮੇਰਾ ਵੀਰ, ਕੋਈ ਗੱਲ ਨਹੀਂ।
ਚੰਗਾ ਜੀ।
ਚੰਗਾ। ਨਾਲੇ ਨਾ ਇੱਕ ਕੰਮ ਹੋਰ ਸੱਚ, ਬਵਾਂਗੇ ਤੇ ਇੱਕ ਮੈਨੂੰ ਚੇਤਾ ਆ ਗਿਆ ਕੰਮ ਆ ਤੇਰੇ ਕੋਲ ਤੇਰਾ, ਤੇ ਹੁਣ ਉਦੋਂ ਬਹਿ ਕੇ ਗੱਲ ਕਰਾਂਗੇ।
ਹਾਂ, ਕੋਈ ਨਹੀਂ ਕੋਈ ਨਹੀਂ, ਦੱਸ ਦੀ। ਚੱਲ ਠੀਕ ਆ।
ਕੋਈ ਖਾਸ ਨਹੀਂ ਆ, ਹੈ ਨਾਰਮਲ, ਬਹਿ ਕੇ ਗੱਲ ਕਰਾਂਗੇ। ਹੁਣ ਤੈਨੂੰ ਵੀ ਛੇਤੀ ਆ।
ਹਾਂ ਹਾਂ, ਠੀਕ ਆ।
ਭਾਬੀ ਜੀ, ਸੁੱਤੇ ਹੋ?
ਨਵਾਂ ਹੀ ਆ। ਬਹਿ ਜਾ ਨਾ, ਪਾਣੀ ਪੀਣਾ ਲਿਆਵਾਂ?
ਹਾਂਜੀ। ਨਹੀਂ ਨਹੀਂ, ਪਾਣੀ ਨਹੀਂ ਜੀ ਪੀਣਾ ਹੈਗਾ। ਤੇ ਨਾ ਮੈਂ ਤੁਹਾਡੇ ਵੱਲ ਕੰਮ ਆਈ ਹਾਂ, ਡੈਡੀ ਦਾ ਵੀ ਨਹੀਂ ਫੋਨ ਲੱਗਣ ਡਿਆ ਤੇ ਭੂਆ ਦਾ ਵੀ ਨਹੀਂ ਫੋਨ ਲੱਗਣ ਡਿਆ ਤੇ ਸਾਨੂੰ ਤੇ ਬੜੀ ਟੈਨਸ਼ਨ ਹੋਣ ਦੀ ਆ। ਉਹ ਤੇ ਕਹਿੰਦੀ ਸੀ ਮੈਂ ਇਸ ਵੇਲੇ ਤੱਕ ਆ ਜਾਵਾਂਗਾ,
ਤਾਂ ਆਏ ਨਹੀਂ ਚਾਚਾ ਜੀ? ਸ਼ਾਮਾਂ ਤੇ ਪੈ ਗਈਆਂ ਵਾ।
ਹਾਲੇ ਤੱਕ ਆਏ ਨਹੀਂ ਨਾ। ਇਹੋ ਗੱਲੋਂ ਤੇ ਸਾਨੂੰ ਬੜੀ ਫਿਕਰ ਹੋਣ ਦੀ ਆ। ਤੇ ਹੋਰ ਕਿਸੇ ਦਾ ਸਾਡੇ ਤੋਂ ਨੰਬਰ ਨਹੀਂ ਹੈਗਾ। ਜੇ ਤੁਹਾਡੇ ਤੋਂ ਕਿਸੇ ਦਾ ਨੰਬਰ ਹੈਗਾ, ਫੋਨ ਕਰਕੇ ਪੁੱਛੋ ਹਾਂ ਉਹਨਾਂ ਨੂੰ। ਮੈਨੂੰ ਤੇ ਬੜਾ ਡਰ ਜਿਹਾ ਲੱਗਣ ਡਿਆ ਵਾ, ਕਿੰਨਾ ਟਾਈਮ ਹੋ ਗਿਆ, ਹੁਣ ਤੇ ਆ ਜਾਣਾ ਚਾਹੀਦਾ ਸੀ।
ਉਹ ਨਾ ਮੈਂ ਡਰਨਾ, ਮੈਂ ਏਦਾਂ ਕਰਨੀ ਆ, ਮੇਰੇ ਕੋਲ ਨਾ ਭੂਆ ਦੀ ਨੂੰਹ ਦਾ ਹੈਗਾ ਵੱਡੀ ਦਾ ਨੰਬਰ, ਤੇ ਉਹਨੂੰ ਮੈਂ ਲਾ ਕੇ ਪੁੱਛਣੀ ਆ ਵੀ ਕਿੱਦਾਂ ਚਾਚਾ ਜੀ ਤੁਰ ਪਏ ਆ ਇੱਥੋਂ।
ਹਾਂਜੀ, ਪੁੱਛੋ ਹਾਂ। ਮੇਰੇ ਤੇ ਹੁਣ ਦਾ ਦੋਵਾਂ ਦੇ ਹੀ ਨਹੀਂ ਫੋਨ ਲੱਗਣ ਦੇ, ਪਤਾ ਨਹੀਂ ਕੀ ਗੱਲ ਹੋ ਗਈ। ਭਾਬੀ ਜੀ, ਫੋਨ ਤੇ ਆ ਪਿਆ ਵਾ ਤੁਹਾਡਾ।
ਨਾ ਮੈਂ ਐਵੇਂ ਟੈਨਸ਼ਨ ਨਾ ਲੈ, ਜਦੋਂ ਕੋਈ ਗਿਆ ਹੋਇਆ ਟਾਈਮ ਤੇ ਲੱਗ ਹੀ ਜਾਂਦਾ ਵਾ।
ਉਹ ਤੇ ਭਾਬੀ ਜੀ ਕੋਈ ਗੱਲ ਨਹੀਂ, ਮੈਨੂੰ ਇਹ ਗੱਲ ਦੀ ਫਿਕਰ ਹੋਣ ਕਿ ਫੋਨ ਕਿਉਂ ਨਹੀਂ ਲੱਗਣ ਡਿਆ। ਅੱਗੇ ਵੀ ਮੈਂ ਲਾਇਆ ਸੀ ਤੇ ਉਦੋਂ ਤੇ ਉਹਨਾਂ ਨੇ ਚੁੱਕਿਆ ਨਹੀਂ ਤੇ ਉਸ ਤੋਂ ਬਾਅਦ ਹੁਣ ਲੱਗਣ ਹੀ ਨਹੀਂ ਦਿਆ ਉਹਨਾਂ ਦਾ।
ਚੱਲ ਕੋਈ ਗੱਲ ਨਹੀਂ, ਆਵੇ ਲੱਗ ਗਿਆ। ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ, ਠੀਕ ਠਾਕ ਜੀ? ਹਾਂਜੀ, ਨਾਲੇ ਵਧਾਈਆਂ ਹੋਣ, ਚਲ ਗਿਆ ਕਾਕਾ? ਹਾਂਜੀ, ਤੇ ਮੈਂ ਫੋਨ ਲਾਉਣ ਡਿਆ, ਭੂਆ ਜੀ ਦਾ ਵੀ ਫੋਨ ਨਹੀਂ ਲੱਗਣ ਡਿਆ, ਤੇ ਚਾਚਾ ਜੀ ਇੱਥੇ ਆ? ਹਾਂਜੀ, ਨਵ ਆਈ ਸੀ ਤੇ ਕਹਿਣ ਡੇ ਸੀ ਚਾਚਾ ਜੀ ਦਾ ਫੋਨ ਨਹੀਂ ਲੱਗਣ ਡਿਆ, ਤੇ ਕਿੱਦਾਂ ਮਤਲਬ ਤੁਰੇ ਨਹੀਂ ਅਜੇ? ਠੀਕ ਠੀਕ ਆ, ਚੱਲ ਕੋਈ ਗੱਲ ਨਹੀਂ, ਰੱਖ ਲਓ, ਅਸੀਂ ਕਦੋਂ ਕਿਹਾ ਵੀ ਨਹੀਂ ਰੱਖੋ ਤੁਸੀਂ। ਚਲੋ ਠੀਕ ਜੀ, ਚੰਗਾ।
ਕੀ ਕਹਿੰਦੇ ਨੇ?
ਠੀਕ ਠਾਕ ਵਾ, ਤੂੰ ਤਾਂ ਐਵੇਂ ਟੈਨਸ਼ਨ ਲੈਣ ਡਈ, ਮੈਂ ਤੈਨੂੰ ਕਹਿਣ ਡਈ ਹਾਂ। ਤੋ ਆਂਦੇ ਵੀ ਅਸੀਂ ਨਹੀਂ ਆਉਣ ਦੇਣਾ ਹੈਗਾ ਚਾਚਾ ਜੀ ਨੂੰ, ਅੱਜ ਰਾਤ ਰੱਖਣਾ ਸੀ। ਆਂਦੇ ਮਸਾਂ ਤੇ ਕਿਤੇ ਆਏ ਆ।
ਉਹ ਤੇ ਚਲੋ ਕੋਈ ਗੱਲ ਨਹੀਂ, ਪਰ ਉਹਨਾਂ ਦਾ ਫਰਜ਼ ਤੇ ਬਣਦਾ ਹੀ ਨਾ ਫੋਨ ਲਾ ਕੇ ਦੱਸਣ ਦਾ।
ਦੱਸਣ ਤੇ ਡਈ ਆ ਬਹੂ ਮੈਨੂੰ ਉਹ, ਆਂਦੀ ਵੀ ਹਜੇ ਇਹਨੂੰ ਚੜਾ ਕੇ ਆਏ ਆ ਤੇ ਫੋਨ ਤੇ ਬੰਦ ਪਏ, ਬੈਟਰੀਆਂ ਲੋ ਸੀ, ਤਾਂ ਨਹੀਂ ਫੋਨ ਕੀਤਾ ਹੋਣਾ। ਤੇ ਤੁਸੀਂ ਏਦਾਂ ਕਰੋ, ਅੱਜ ਨਾ ਇੱਥੇ ਸੌਂ ਜਾਓ ਮੇਰੇ ਲਾਗੇ, ਜਾਂ ਸਮਨ ਨੂੰ ਵੀ ਸੱਦ ਲਿਆ।
ਕੋਈ ਨਹੀਂ ਭਾਬੀ ਜੀ, ਅਸੀਂ ਉੱਥੇ ਹੀ ਸੌਂ ਜਾਂਗੇ ਆ।
ਮੈਂ ਕੀ ਕਹਿਣ ਡਈ, ਜਦੋਂ ਮੈਂ ਕਹਿਣ ਡਈ ਨਾ ਇੱਥੇ ਆ ਜਾਓ, ਸੌਂ ਜਾਓ।
ਚਲੋ ਕੋਈ ਗੱਲ ਨਹੀਂ, ਮੈਂ ਸਮਨ ਨਾਲ ਕਰਦੀ ਗੱਲ, ਨਹੀਂ ਤੇ ਤੁਸੀਂ ਉੱਧਰ ਆ ਜਾਓ।
ਤੈਨੂੰ ਪਤਾ ਸਹੀ ਆ ਤਾਈ ਤੁਹਾਡੀ ਦਾ, ਉਹਨੇ ਆਉਣ ਦੇਣਾ ਵਾ? ਤੇ ਤੁਸੀਂ ਇੱਧਰ ਆ ਜਾਓ, ਕੋਈ ਗੱਲ ਨਹੀਂ, ਜਾ ਸਮਨ ਨੂੰ ਸੱਦ ਕੇ ਲਿਆ।
ਹਾਂਜੀ ਆ। ਚਲੋ ਕੋਈ ਗੱਲ ਨਹੀਂ, ਸਾਨੂੰ ਤਾਂ ਬੜੀ ਸਗੋਂ ਫਿਕਰ ਹੋਣ ਦੀ, ਨਾਲੇ ਮੈਂ ਉਹਨੂੰ ਵੀ ਜਾ ਕੇ ਦੱਸਦੀ ਹਾਂ ਤੇ ਨਾਲੇ ਮੈਂ ਉਹਨੂੰ ਕਹਿੰਦੀ ਚੱਲ ਅਸੀਂ ਆ ਜਾਂਦੇ ਹਾਂ, ਕੋਈ ਨਹੀਂ ਇੱਥੇ ਹੀ ਆ ਜਾਂਦੇ ਆ।
ਆ ਜਾਇਓ ਪੱਕਾ, ਇਹ ਨਾ ਹੋਏ ਮੈਨੂੰ ਫੇਰ ਤੁਹਾਡੇ ਵੀਰ ਨੂੰ ਘੱਲਣਾ ਪਏ।
ਨਹੀਂ ਨਹੀਂ, ਆ ਜਾਂਗੇ, ਵੀਰ ਨੂੰ ਕਿਹੜੀ ਗੱਲੋਂ ਘੱਲਣਾ ਵਾ।
ਤੇ ਕੋਈ ਗੱਲ ਨਹੀਂ, ਇੱਥੇ ਰੋਟੀ ਰੂਟੀ ਖਾ ਲਿਓ, ਮੈਂ ਸਬਜ਼ੀ ਬਣਾਈ, ਆਟਾ ਗੁੰਨਿਆ ਵਾ ਤੇ ਫੁਲਕੇ ਲਾ ਲਾਂਗੇ।
ਸਬਜ਼ੀ ਤੇ ਤੁਹਾਨੂੰ ਪਤਾ ਅਸੀਂ ਵੀ ਸਵੇਰੇ ਬਣਾਈ ਸੀ, ਤੇ ਕੋਈ ਗੱਲ ਨਹੀਂ, ਜੇ ਤੁਸੀਂ ਉਹ ਸਬਜ਼ੀ ਖਾਣੀ ਤੇ ਅਸੀਂ ਲੈ ਆਵਾਂਗੇ ਆਉਂਦੇ ਟਾਈਮ।
ਨਾ ਨਾ ਨਵ, ਸਬਜ਼ੀ ਨਾ ਲਿਆਈ, ਤੁਸੀਂ ਏਦਾਂ ਕਰਿਓ ਫ੍ਰਿਜ 'ਚ ਰੱਖ ਲਿਓ, ਸਵੇਰੇ ਖਾ ਲਿਓ। ਤੂੰ ਤੇ ਏਦਾਂ ਕਰਦੀ ਜਿੱਦਾਂ ਇੱਥੇ ਕੁਝ ਹੈ ਹੀ ਨਹੀਂ ਆ।
ਮੈਂ ਕਦੋਂ ਭਾਬੀ ਜੀ ਕਿਹਾ ਵੀ ਇੱਥੇ ਕੁਝ ਨਹੀਂ ਹੈਗਾ? ਸਭ ਕੁਝ ਹੈਗਾ ਵਾ। ਮੈਂ ਤੇ ਉਦਾਂ ਕਹਿੰਦੀ ਕਿ ਉੱਥੇ ਹੀ ਦੋਵਾਂ ਜਣਿਆਂ ਨੇ ਕਿਤੇ ਕਿੰਨੀ ਕੁ ਸਬਜ਼ੀ ਖਾ ਲੈਣੀ ਆ। ਤੁਹਾਨੂੰ ਪਤਾ ਡੈਡੀ ਜੀ ਵੀ ਨਹੀਂ ਘਰ ਹੈਗੇ, ਤੇ ਚੱਲ ਇੱਥੇ ਲੈ ਆਵਾਂਗੇ, ਚਾਰ ਜੀ ਹੈਗੇ ਆ, ਰਲ ਮਿਲ ਕੇ ਖਾ ਪੀ ਲਵਾਂਗੇ।
ਚਲ ਕੋਈ ਗੱਲ ਨਹੀਂ ਨਵ, ਲੈ ਆਈ ਤੇ ਜਾ ਤੂੰ ਸੱਦ ਲਿਆ, ਫਿਰ ਲੋਏ ਲਾਏ ਆ ਜਾਇਓ।
ਕੋਈ ਨਹੀਂ, ਮੈਂ ਸਮਨ ਨੂੰ ਹੁਣੇ ਲੈ ਕੇ ਤੇ ਆ ਜੰਨੀ ਆ।
ਠੀਕ ਆ। ਵੇਖ ਲਾ ਕਿੰਨੀ ਟੈਨਸ਼ਨ ਲੈਣ ਡੀਆਂ, ਧੀਆਂ ਹੀ ਆ ਜਿਹੜਾ ਮਾਂ ਪਿਓ ਦਾ ਸੋਚਦੀਆਂ ਨੇ। ਤੇ ਚਾਚਾ ਜੀ ਨੇ ਤੇ ਇਹਨਾਂ ਦਾ ਵਸਾਹ ਨਹੀਂ ਖਾਣਾ, ਉਹਨਾਂ ਨੇ ਵੀ ਨਾ ਉਹਨਾਂ ਨੂੰ ਆਉਣ ਨਹੀਂ ਦਿੱਤਾ। ਤੇ ਏਦਾਂ ਕਰਨੀ ਆ, ਆਉਂਦੀਆਂ ਤੇ ਫੇਰ ਰੋਟੀ ਖਾਣੀ ਆ ਅਸੀਂ।
ਆ ਗਏ ਦੀਦੀ? ਕੀ ਆਂਦੇ?
ਹਾਂ।
ਹੋਈ ਗੱਲ ਡੈਡੀ ਨਾਲ?
ਡੈਡੀ ਨਾਲ ਤਾਂ ਨਹੀਂ ਗੱਲ ਹੋਈ ਹੈਗੀ, ਤੇ ਭਾਬੀ ਕੋਲ ਨਾ ਉਹਨਾਂ ਦੀ ਵੱਡੀ ਨੂੰਹ ਦਾ ਨੰਬਰ ਹੈਗਾ ਸੀ ਭੂਆ ਦੀ, ਤੇ ਉਹਨਾਂ ਨੇ ਉਹਨਾਂ ਨੂੰ ਫੋਨ ਲਾਇਆ ਤੇ ਕਹਿੰਦੇ ਹਾਲੇ ਨਾ ਅਸੀਂ ਤੁਰੇ ਹੀ ਆਉਂਦੇ ਆ ਤੇ ਉਹਨਾਂ ਦਾ ਨਾ ਫੋਨ ਡੈੱਡ ਹੋ ਗਿਆ ਵਾ ਤੇ ਹੁਣ ਅਸੀਂ ਚਾਰਜ ਤੇ ਲਾਏ ਨੇ। ਨਾਲੇ ਡੈਡੀ ਜੀ ਨੇ ਨਹੀਂ ਅੱਜ ਆਉਣਾ ਹੈਗਾ, ਉਹਨਾਂ ਨੇ ਉੱਥੇ ਹੀ ਰਹਿਣਾ ਵਾ।
ਅੱਛਾ, ਤੇ ਫਿਰ ਆਪਾਂ ਕਿੱਦਾਂ ਰਵਾਂਗੇ ਇੱਥੇ ਰਾਤ ਕੱਲੀਆਂ?
ਤੇ ਉਹ ਉਹ ਭਾਬੀ ਜੀ ਕਹਿੰਦੇ ਕੋਈ ਨਹੀਂ, ਤੁਸੀਂ ਸਾਡੇ ਕੋਲ ਆ ਜਾਓ ਇੱਧਰ, ਤੇ ਪਰ ਸਮਣ ਮੇਰਾ ਨਹੀਂ ਦਿਲ ਕਰਨ ਡਿਆ ਜਾਣ ਨੂੰ।
ਜੇ ਅਸੀਂ ਇੱਥੇ ਰਾਤ ਕੱਲੀਆਂ ਰਹੀਆਂ ਨਾ, ਬਾਅਦ ਚ ਉਹਨਾਂ ਨੇ ਗੱਲਾਂ ਬਣਾਉਣੀਆਂ ਵਾ ਕਿ ਕੱਲੀਆਂ ਘਰੇ ਰਹੀਆਂ ਸੀ, ਕੀ ਪਤਾ ਕੀ ਆ ਤੇ ਕੀ ਨਹੀਂ। ਤੇ ਇਹ ਜੇ ਉਹ ਕਹਿੰਦੇ ਆ ਨਾ ਆ ਜਾਓ, ਤੇ ਆਪਾਂ ਚੱਲ ਜੀਏ।
ਚੱਲ ਜੀਏ ਫਿਰ ਐਵੇਂ ਬਾਅਦ ਵਿੱਚ ਤਾਈ ਕੋਈ ਗੱਲਾਂ ਬਾਤਾਂ ਕਰੇ ਤੇ ਫਿਰ ਗੁੱਸਾ ਨਾ ਕਰੀ।
ਹਾਂ। ਨਹੀਂ ਨਹੀਂ ਦੀਦੀ, ਮੈਂ ਨਹੀਂ ਗੁੱਸਾ ਕਰਦੀ, ਕੋਈ ਗੱਲ ਨਹੀਂ, ਕਰ ਲੈਣ ਦੇ ਤਾਈ ਨੂੰ ਜਿਹੜੀਆਂ ਗੱਲਾਂ ਕਰਦੀ ਆ। ਜੇ ਅਸੀਂ ਉੱਥੇ ਰਾਤ ਨਾ ਨਾ ਗਈਆਂ ਤੇ ਜਿਹੜੀਆਂ ਉਹਨੇ ਬਾਅਦ ਚ ਗੱਲਾਂ ਕਰਨੀਆਂ ਨਾ, ਉਹ ਫਿਰ ਮੈਨੂੰ ਗੁੱਸਾ ਲੱਗਣਾ ਵਾ। ਫਿਰ ਉਹਨੇ ਨਜਾਇਜ਼ ਕਈ ਬਣਾਉਣੀਆਂ ਵਾ ਕਿ ਪਿਓ ਘਰ ਨਹੀਂ ਹੈਗਾ ਤੇ ਕੱਲੀਆਂ ਘਰੇ ਰਹੀਆਂ ਰਾਤ। ਜੇ ਇੱਕ ਵਾਰੀ ਕਹਿਤਾ ਸੀ ਆ ਜਾਣ ਤੇ ਆਈਆਂ ਨਹੀਂ, ਕੀ ਪਤਾ ਕੀ ਗੱਲ ਆ ਤੇ ਕੀ ਨਹੀਂ।
ਚੱਲ ਕੋਈ ਗੱਲ ਨਹੀਂ, ਫਿਰ ਚੱਲ ਜਾਂਦੇ ਆ। ਤੇ ਜੇ ਕੁਝ ਕਹਿਣਗੇ ਨਾ ਚੁੱਪ ਕੀਤੀ ਰਹੀਂ, ਐਵੇਂ ਗੜੀ ਉਹ ਲੜਨ ਨਾ ਲੱਗ ਪਈ।
ਨਹੀਂ ਲੜਦੀ, ਨਹੀਂ ਕੁਛ ਕਹਿੰਦੀ, ਮੈਨੂੰ ਪਤਾ ਆ। ਜੇ ਕੱਲ ਨੂੰ ਕੋਈ ਗੱਲ ਕਰੂਗੀ ਨਾ, ਅਸੀਂ ਕਹਿਣਾ ਵਾ ਕਿ ਜੇ ਡੈਡੀ ਨਹੀਂ ਨਾ ਘਰ ਤੇ ਤੁਹਾਡੇ ਘਰ ਆਣ ਕੇ ਸੁੱਤੀਆਂ ਹਾਂ।
ਚੱਲ ਫਿਰ ਚੱਲ ਜੰਨੇ ਤੇ ਸਬਜ਼ੀ ਜਿਹੜੀ ਹੈਗੀ ਉਹ ਵੀ ਲੈ ਜੰਨੇ ਆ ਉੱਥੇ ਹੀ, ਆਪਾਂ ਕਿਤੇ ਕਿੰਨੀ ਕੁ ਖਾ ਲੈਣੀ ਆ।
ਹਾਂ, ਉਹ ਵੀ ਪਾ ਕੇ ਲੈ ਜੰਨੇ, ਕਿਉਂਕਿ ਮੈਂ ਸਵੇਰੇ ਐਵੇਂ ਇੰਨੀ ਸਬਜ਼ੀ ਬਣਾ ਲਈ, ਡੈਡੀ ਵੀ ਨਹੀਂ ਹੈਗੇ, ਬਾਅਦ ਚੋਂ ਖਰਾਬ ਹੋਣੀ ਆ।
ਉੱਥੇ ਚਾਰ ਜੀ ਹੈਗੇ, ਸਗੋਂ ਖਾਧੀ ਜਾਣੀ ਆ।
ਹਾਂਜੀ, ਚਲੋ।
ਸੋਚਣ ਡਈ ਆ ਕਿ ਇੱਕ ਵਾਰੀ ਪਿੰਦਰ ਦੇ ਡੈਡੀ ਨਾਲ ਗੱਲ ਕਰਕੇ ਵੇਖਨੀ ਆ ਵੀ ਜਿਹੜਾ ਲਵ ਵਾ, ਉਹਦੇ ਚਾਚੇ ਦੀ ਕੁੜੀ ਦਾ ਰਿਸ਼ਤਾ ਟੁੱਟ ਗਿਆ ਵਾ, ਤੇ ਆਪਾਂ ਇੱਕ ਕੰਮ ਕਰਕੇ ਵੇਖੀਏ, ਆਪਾਂ ਆਪਣੇ ਪਿੰਦਰ ਵੱਲ ਹੀ ਕਰ ਲਈਏ। ਕੁੜੀ ਵੀ ਪੜ੍ਹੀ ਲਿਖੀ ਆ, ਹੈ ਵੀ ਸਿਆਣੀ ਸਮਝਦਾਰ ਆ, ਤੇ ਚੱਲ ਜੇ ਕਿਤੇ ਰਿਸ਼ਤਾ ਹੋ ਜਾਊਗਾ, ਕੱਲ ਨੂੰ ਵਿਆਹ ਹੋ ਜਾਏਗਾ, ਆਪਾਂ ਕਿਤੇ ਵਧੀਆ ਨੌਕਰੀ ਤੇ ਲਵਾ ਲਾਂਗੇ ਤੇ ਨਾਲੇ ਉਹਦੀ ਜ਼ਿੰਦਗੀ ਬਣ ਜਾਏਗੀ, ਨਾਲੇ ਚੱਲ ਸਾਡੇ ਘਰ ਵਧੀਆ ਧੀ ਪੁੱਤ ਆ ਜਾਏਗਾ। ਚੱਲ ਕਰਕੇ ਵੇਖਨੀ ਇਹਦੇ ਡੈਡੀ ਨਾਲ ਗੱਲ। ਦਵਾ ਦਵ ਸਬਜ਼ੀ ਧਰਾਂ ਤੇ ਜਾਵਾਂ।
ਆ ਲਓ ਨਵ ਚਾਹ।
ਓਹੋ ਭਾਬੀ ਜੀ, ਚਾਹ ਤੁਸੀਂ ਰਹਿਣ ਦੇਣੀ ਸੀ ਨਾ, ਹੋਰ ਥੋੜੇ ਟਾਈਮ ਨੂੰ ਰੋਟੀ ਖਾਣੀ, ਮੁੜ ਕੇ ਦਿਲ ਨਹੀਂ ਕਰਨਾ ਖਾਣ ਨੂੰ।
ਉਹ ਕੋਈ ਗੱਲ ਨਹੀਂ, ਜਦੋਂ ਤੁਹਾਨੂੰ ਰੋਟੀ ਦੀ ਭੁੱਖ ਹੋਊਗੀ ਨਾ, ਉਦੋਂ ਮੈਂ ਰੋਟੀ ਲਾ ਲੂੰਗੀ। ਜਦੋਂ ਤੂੰ ਗਈ ਸੀ ਨਾ ਇਹਨੂੰ ਸੱਦਣ, ਮੈਂ ਉਦੋਂ ਹੀ ਚਾਹ ਧਰ ਲਈ ਸੀ।
ਨਾਲੇ ਤੁਸੀਂ ਕਿਹੜੀ ਗੱਲੋਂ ਹੁਣ ਕੰਮ ਕਰਨਾ, ਅੱਜ ਤੁਹਾਨੂੰ ਰੋਟੀ ਪਾਣੀ ਅਸੀਂ ਬਣਾ ਕੇ ਖਵਾਵਾਂਗੇ, ਤੁਸੀਂ ਬਸ ਬਹਿ ਕੇ ਖਾਣਾ ਵਾ।
ਨਹੀਂ, ਏਦਾਂ ਨਹੀਂ, ਮੈਂ ਪਕਾਵਾਂਗੀ ਤੇ ਤੁਸੀਂ ਖਾਇਓ, ਫੇਰ ਸੋਹਣੇ ਲੱਗੀਦਾ ਵਾ। ਤੇ ਨਾਲੇ ਆਪਾਂ ਤੇ ਕਿੰਨੇ ਚਿਰਾਂ ਬਾਅਦ ਇਕੱਠੇ ਹੋਏ ਆ।
ਆਹੋ, ਇਹ ਵੀ ਗੱਲ ਤੁਹਾਡੀ ਸਹੀ ਆ।
ਗੱਲਾਂ ਬਾਤਾਂ ਕਰਾਂਗੀਆਂ, ਬੜੀ ਲੇਟ ਸੌਵਾਂਗੀਆਂ।
ਸਵਾਬਣਾ ਮਸਾਂ ਕਿਤੇ ਮੌਕਾ ਮਿਲਿਆ ਵਾ।
ਨਾਲੇ ਨਾ ਦੀਦੀ, ਵੀਰ ਕੋਲੋਂ ਨਾ ਮਹਿੰਦੀ ਵਾਲੀ ਕੋਨ ਮੰਗਾਉਨੇ ਆ, ਭਾਬੀ ਦੇ ਨਾ ਮਹਿੰਦੀ ਲਾ ਕੇ ਦਾਂਗੇ।
ਚਲ ਠੀਕ ਹੈ, ਨਾਲ ਸਗੋਂ ਟਾਈਮ ਵੀ ਪਾਸ ਹੋ ਜਾਊਗਾ ਇਸੇ ਬਹਾਨੇ ਨਾਲ, ਹਨਾ?
ਆਹੋ, ਨਾਲੇ ਭਾਬੀ ਜੀ, ਇਹ ਤੇ ਆਉਣ ਹੀ ਨਹੀਂ ਡਈ, ਇਹਨੂੰ ਤੇ ਮੈਂ ਜ਼ਬਰਦਸਤੀ ਲੈ ਕੇ ਆਈ ਆ ਵੀ ਉੱਥੇ ਜਾ ਕੇ ਏਸੀ
ਵੇਖ ਲਾ ਨਾ ਵਾ ਤੂੰ ਫਿਰ, ਮੈਂ ਤੈਨੂੰ ਕਿਹਾ ਸੀ ਨਾ।
ਭਾਬੀ ਜੀ, ਮੈਨੂੰ ਨਾ ਵਿੱਚੋਂ ਡਰ ਜਿਹਾ ਲੱਗਦਾ ਸੀ, ਮੈਂ ਚੱਲ ਕੀ ਜਾਣਾ ਵਾ, ਅੱਗੇ ਵੀ ਤੇ ਇਕੱਲੀਆਂ ਸੌਂ ਹੀ ਜਾਈਦਾ ਵਾ।
ਨਹੀਂ, ਏਦਾਂ ਚੰਗੇ ਨਹੀਂ ਲੱਗੀਦਾ।
ਚਲੋ ਫਿਰ ਚਾਹ ਫੜ ਲਓ, ਠੰਡੀ ਹੋ ਜਾਣੀ ਆ।
ਨਾਲੇ ਅੱਜ ਨਾ ਮੂਵੀ ਆਉਣੀ ਆ, ਉਹ ਵੇਖਾਂਗੇ ਅੱਜ।
ਉਹ ਨਾ ਨਾ ਭਾਬੀ ਜੀ, ਰਹਿਣ ਦਿਓ ਟੀਵੀ, ਆਪਾਂ ਨਾ ਗੱਲਾਂ ਬਾਤਾਂ ਕਰਾਂਗੀਆਂ ਟੀਵੀ ਵੇਖ ਕੇ, ਤੇ ਫਿਰ ਤੇ ਟੀਵੀ 'ਚ ਹੀ ਰਹਿ ਜਾਣਾ ਅਸੀਂ ਬਸ।
ਨਾਲੇ ਉਂਝ ਵੀ ਜੇ ਮੁੜ ਕੇ ਪਤਾ ਲੱਗ ਗਿਆ ਨਾ ਤਾਈ ਨੂੰ ਤੇ ਵੀਰ ਨੂੰ, ਉਹਨਾਂ ਨੇ ਆਪੇ ਬੰਦ ਕਰ ਜਾਣਾ ਤੇ ਉਦਾਂ ਵੱਧ ਦੀਆਂ ਝਿੜਕਾਂ ਮਿਲਣੀਆਂ ਵਾ। ਤੁਸੀਂ ਅੱਧੀ ਰਾਤ ਤੱਕ ਹੱਲੇ ਵੀ ਬੈਠੀਆਂ ਹੋ।
ਅਸੀਂ ਏਦਾਂ ਕਰਾਂਗੇ, ਆਵਾਜ਼ ਹੌਲੀ ਕਰ ਲਾਂਗੇ ਇਹਦੀ।
ਚਲੋ ਕੋਈ ਨਹੀਂ, ਵੇਖ ਲਾਂਗੇ, ਜੇ ਕੋਈ ਵਧੀਆ ਹੋਊਗੀ ਤੇ ਵੇਖ ਲਾਂਗੇ।
ਚਲੋ ਠੀਕ ਆ ਫਿਰ।
ਕਿੱਦਾਂ, ਚਾਹ ਸਵਾਦ ਜੀ?
ਚਾਹ ਤੇ ਬੜੀ ਸਵਾਦ ਆ ਭਾਬੀ ਜੀ, ਤੁਸੀਂ ਲਾਚੀਆਂ ਬੜੀਆਂ ਠੋਕ ਕੇ ਪਾਈਆਂ।
ਇੰਨਾ ਰਸੋਈ ਦੇ ਵਿੱਚ ਖਲਾਰਾ ਪਿਆ ਵਾ, ਉਹ ਨਹੀਂ ਇਹਨੂੰ ਦਿਖਦਾ, ਤੇ ਕਿੱਡੀ ਚਾਹ ਬਣਾ ਕੇ ਤੇ ਉਹਨਾਂ ਨੂੰ ਪਿਆਲਣ ਡਈ ਮੰਜੇ ਤੇ ਬਾਹਲ ਕੇ। ਇਹਨੇ ਤਾਂ ਕੁਛ ਕਹਿਣਾ ਨਹੀਂਗਾ। ਮੈਂ ਹੀ ਡਾਉਣੀ ਇਹਨਾਂ ਨੂੰ ਕੰਮ ਕਰਨ।
ਨਵ, ਆ ਵੇ ਸੂਟ ਸੋਹਣਾ ਵਾ, ਵਰਕ ਕਰਨੇ ਦਿੱਤਾ ਮੈਂ।
ਹਾਂਜੀ ਭਾਬੀ ਜੀ, ਸੋਹਣਾ ਵਾ, ਹਨਾ ਸਮਣ?
ਸੂਟ ਤੇ ਬੜਾ ਸੋਹਣਾ।
ਵਰਕ ਵੀ ਵਧੀਆ ਹੋਣ ਡਿਆ ਵਾ।
ਜੇ ਤੁਹਾਨੂੰ ਵਧੀਆ ਲੱਗਾ ਤੇ ਫਿਰ ਤੁਹਾਨੂੰ ਵੀ ਉੱਥੋਂ ਕਢਾ ਦਾਂਗੀ ਮੈਂ।
ਨਹੀਂ ਨਹੀਂ ਭਾਬੀ ਜੀ, ਅਸੀਂ ਕੀ ਕਰਨੇ ਆ ਇਹੋ ਜਿਹੇ, ਤੁਹਾਨੂੰ ਸੋਹਣੇ ਲੱਗਣੇ ਨੇ। ਵਧੀਆ ਵੈਸੇ ਸੂਟ ਬਹੁਤ ਸੋਹਣਾ ਵਾ ਤੁਹਾਡਾ। ਜਿਹੜੇ ਤੁਸੀਂ ਪਹਿਲਾਂ ਦਿੱਤੇ ਸੀ ਉਹ ਮਿਲ ਗਏ ਆ?
ਚਲ ਠੀਕ ਆ। ਉਹ ਤੇ ਮਿਲ ਗਏ ਆ। ਕੋਈ ਗੱਲ ਨਹੀਂ ਨਵ, ਰੋਟੀ ਪਾਣੀ ਖਾ ਕੇ ਨਾ ਰਾਤ ਨੂੰ ਫਿਰ ਤੁਹਾਨੂੰ ਮੈਂ ਵਿਖਾਵਾਂਗੀ।
ਠੀਕ ਆ।
ਕੀ ਵਿਖਾਉਣਾ ਇਹਨਾਂ ਨੂੰ?
ਕੁਝ ਨਹੀਂ ਮੰਮੀ, ਜਿਹੜੇ ਮੈਂ ਸੂਟ ਨਹੀਂ ਵਰਕ ਕਰਾਏ ਤੇ ਮੈਂ ਕਿਹਾ ਉਹ ਵਿਖਾਵਾਂਗੀ ਤੁਹਾਨੂੰ।
ਤੇ ਮੈਂ ਕਦੋਂ ਦੀ ਉਡੀਕਣ ਡਈ ਕਿ ਚੱਲ ਚਾਹ ਪੀਣ ਡਈ ਆ, ਹੁਣ ਚਾਹ ਪੀ ਲਈ ਤੇ ਉੱਠ ਕੇ ਕੋਈ ਕੰਮ ਧੰਦਾ ਵੀ ਕਰ ਲੋ।
ਕੋਈ ਗੱਲ ਨਹੀਂ ਮੰਮੀ, ਕੰਮ ਕਰ ਲੈਨੇ ਆ। ਅੱਗੇ ਵੀ ਆਪਾਂ ਦੋਵੇਂ ਜਾਣੇ ਰਲ ਮਿਲ ਕੇ ਕਰ ਹੀ ਲੈਨੇ ਆ।
ਮੇਰਾ ਨਾ ਅੱਜ ਸਰੀਰ ਜਿਹਾ ਨਹੀਂ ਠੀਕ, ਤਾਂ ਮੈਂ ਕਹਿਣ ਡਈ ਨਹੀਂ ਮੈਂ ਤੇ ਬੈਲ ਫੁਲਕੇ ਲਾ ਹੀ ਲੈਣੇ ਸੀ, ਤੇ ਕੋਈ ਨਹੀਂ ਕਰ ਲੈਂਦੀਆਂ ਉਹ ਕਿਹੜੀਆਂ ਪ੍ਰਾਹੁਣੀਆਂ ਆਈਆਂ ਵਾ।
ਤੇ ਮੰਮੀ, ਉਹ ਕੰਮ ਕਰਨ ਆਈਆਂ ਵਾ, ਕੋਈ ਗੱਲ ਨਹੀਂ, ਮੈਂ ਫੁਲਕੇ ਲਾ ਦਾਂਗੀ।
ਕੋਈ ਗੱਲ ਨਹੀਂ।
ਤੇ
ਕੋਈ ਨਹੀਂ ਭਾਬੀ ਜੀ, ਫੇਰ ਕੀ ਨਹੀਂ ਕਰ ਲੈਣੇ, ਕੋਈ ਨਹੀਂ ਤਾਈ ਜੀ, ਨਹੀਂ ਕਰ ਲੈਣੇ। ਤੁਸੀਂ ਸਾਨੂੰ ਦੱਸੋ ਕਿਹੜਾ ਕੰਮ ਕਰਨਾ ਵਾ।
ਮੰਮੀ, ਕੋਈ ਗੱਲ ਨਹੀਂ, ਕਰ ਲੈਨੇ ਆ ਠਹਿਰ ਕੇ।
ਆ ਰਸੋਈ 'ਚ ਹੀ ਕਰਨਾ ਫੁਲਕੇ। ਹਾਂ।
ਕੋਈ ਵੀ ਨਹੀਂ ਨਵ ਕਰਨ ਵਾਲਾ, ਤੁਸੀਂ ਬਹੋ।
ਓਹੋ, ਕੋਈ ਨਹੀਂ ਤੁਸੀਂ ਸਮਣ, ਚੱਲ ਆਪਾਂ ਚੱਲੀਏ, ਭਾਬੀ ਨੇ ਤੇ ਇਦਾਂ ਕਰਦੇ ਰਹਿਣਾ ਵਾ। ਕੋਈ ਨਹੀਂ ਤਾਈ ਜੀ, ਤੁਸੀਂ ਰੈਸਟ ਕਰੋ, ਅਸੀਂ ਆਪੇ ਕਰ ਲੈਂਦੇ ਆ ਸਾਰਾ ਕੰਮ।
ਅਸੀਂ ਮੈਂ ਫੜਾਈ ਜਾਵਾਂਗੀ, ਤੁਸੀਂ ਫੁਲਕੇ ਲਾ ਦਿਓ।
ਹਾਂ, ਪਹਿਲਾਂ ਭਾਂਡੇ ਧੋ ਲੈਣ ਜਿਹੜੇ ਚਾਰ।
ਮੰਮੀ, ਤੁਹਾਨੂੰ ਕੀ ਇਹ ਚੰਗੀਆਂ ਨਹੀਂ ਲੱਗਣ ਡੀਆਂ? ਜੇ ਘੜੀ ਬਹਿ ਗਈਆਂ ਵਾ, ਉਹ ਅੱਗੇ ਕਿਹੜੀਆਂ ਆਉਂਦੀਆਂ ਨੇ ਉਹ ਵਿਚਾਰੀਆਂ। ਮੈਂ ਹੋਈ ਕਿਹਾ ਸੀ ਤੇ ਫੇਰ ਆਉਂਦੀਆਂ ਸੀ।
ਨਹੀਂ, ਮੈਨੂੰ ਨਹੀਂ ਉਹ ਚੰਗੀਆਂ ਲੱਗਦੀਆਂ, ਤੂੰ ਹੀ ਬਹੁਤਾ ਉਹਨਾਂ ਨਾਲ ਮੈਂ ਮੈਂ ਕਰਦੀ ਰਹਿੰਦੀ ਆ।